ਹੈਲੋ ਬਾਈ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਮੈਂ ਲੈ ਕੇ ਆਇਆ ਅੱਠ ਵਾਇਰਲ ਵੀਡੀਓ ਜਿਹੜੀ ਕਮਲ ਕੌਰ ਦੀ ਚੱਲਦੀਆਂ ਪਈਆਂ ਨੇ। ਕਈ ਲੋਕਾਂ ਨੇ ਦੇਖੀਆਂ, ਕਈ ਲੋਕਾਂ ਨੇ ਦੇਖੀਆਂ ਨਹੀਂ, ਕਈ ਲੋਕਾਂ ਨੇ ਉਹਦੀ ਆਡੀਓ ਹੀ ਸੁਣੀ ਹੈ, ਵੀਡੀਓ ਨਹੀਂ ਦੇਖੀਆਂ। ਤੇ ਇੱਕ ਸਪੈਸ਼ਲੀ ਜਿਹੜੀ ਉਹ ਸਨੈਪਚੈਟ ਵਾਲੀ ਵੀਡੀਓ ਆ, ਜਿਹੜੀ ਉਹ ਲੋਕ ਕਹਿੰਦੇ ਸੀਗੇ ਕਿ ਸਨੈਪਚੈਟ ਦੇ ਉੱਪਰ ਪਾਈ ਹੋਈ ਸੀਗੀ, ਉਹਦੇ ਭਤੀਜਾ ਭਤੀਜੀ ਕੋਲ ਖੜੇ ਸੀਗੇ ਤੇ ਉਹ ਇੱਦਾਂ ਕਰ ਰਹੇ ਸੀ, ਉਹ ਵੀਡੀਓ ਵੀ ਹੈਗੀ। ਅੱਠ ਵਾਇਰਲ ਵੀਡੀਓ ਲੈ ਕੇ ਆਏ ਕਿ ਜੋ ਹਾਲ ਫਿਲਹਾਲ ਦੇ ਵਿੱਚ ਵਾਇਰਲ ਚੱਲ ਰਹੀਆਂ ਨੇ। ਤੇ ਵੀਡੀਓ 'ਚ ਬਣੇ ਰਹੋ ਲਾਸਟ ਤੱਕ ਤੇ ਵੀਡੀਓ ਨੂੰ ਪੂਰਾ ਵਾਚ ਕਰਿਓ। ਉਹ ਅੱਠ ਵੀਡੀਓ ਦੇਖ ਕੇ ਜ਼ਰੂਰ ਜਾਇਓ ਤੇ ਤੁਹਾਨੂੰ ਉਹਦੇ ਵਿੱਚੋਂ ਦੇਖ ਕੇ ਕੀ ਲੱਗਦਾ, ਕੀ ਨਹੀਂ ਲੱਗਦਾ, ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਇਹ ਮੈਂ ਪਹਿਲੇ ਇਸ ਲਈ ਕਹਿ ਰਿਹਾ ਕਿਉਂਕਿ ਤੁਸੀਂ ਦੇਖਦੇ ਵੀਡੀਓ ਜ਼ਰੂਰ ਹੋ, ਬਟ ਇਹ ਕਿ ਕਮੈਂਟ ਕਰਕੇ ਨਹੀਂ ਜਾਂਦੇ, ਠੀਕ ਆ? ਤੇ ਚਲੋ ਆਪਾਂ ਪਹਿਲਾਂ ਵੀਡੀਓ ਸਟਾਰਟ ਕਰਦੇ ਹਾਂ। ਇਹ ਹੈਗੀ ਗਾਈਜ਼ ਕਮਲ ਕੌਰ ਦੀ ਗੱਡੀ ਦੀ ਵੀਡੀਓ।
ਆਹ ਕਮਲ ਕੌਰ ਮੈਡਮ ਵਾਲੀ ਗੱਡੀ ਆਈ ਆ ਆਪਣੇ ਕੋਲੇ ਵਾਸ਼ਿੰਗ ਵਾਸਤੇ, ਤੇ ਆਪਾਂ ਇਹਨੂੰ ਵਾਸ਼ਿੰਗ ਕਰਦੇ ਆ।
ਅੱਛਾ ਜੀ।
ਹੈਂ, ਉਹੀ ਆ ਆ ਕਮਲ ਕੌਰ ਮੈਡਮ ਵਾਲੀ ਆ ਜੀ।
ਵਾਲ ਨਾਲ ਹੀ ਸੀ।
ਬਹੁਤ ਜ਼ਿਆਦਾ ਬੁਰਾ ਹਾਲ ਆ ਗੱਡੀ ਦਾ ਭਰਾਵੋ, ਸਮੈਲ ਆ ਰਹੀ ਆ ਇਹਦੇ ਚੋਂ ਬਹੁਤ ਜ਼ਿਆਦਾ, ਤੇ ਆਪਾਂ ਵਾਸ਼ਿੰਗ ਕਰਾਂਗੇ। ਇਹ ਕਮਲ ਕੌਰ ਮੈਡਮ ਵਾਲੀ ਗੱਡੀ ਆ ਬਈ, ਦੇਖੋ ਕੀ ਹਾਲ ਆ ਇਹਦਾ।
ਤੇ ਗਾਈਜ਼, ਇਹ ਉਹ ਵੀਡੀਓ ਸੀਗੀ ਜਿਹੜੀ ਕਮਲ ਕੌਰ ਦੀ ਗੱਡੀ ਦੀ ਵੀਡੀਓ ਸੀਗੀ ਕਿ ਜਿਸ ਦੇ ਵਿੱਚ ਕਹਿੰਦੇ ਸੀਗੇ ਕਿ ਗੱਡੀ 'ਚ ਮਾਰ ਕੇ ਉਹਨੂੰ ਪਾਰਕਿੰਗ ਦੇ ਵਿੱਚ ਛੱਡਤਾ ਜਾਂ ਗੱਡੀ ਲੈ ਕੇ ਜਿਹੜੀ ਉਹ ਘੁੰਮਦੇ ਫਿਰਦੇ ਰਹੇ ਨੇ। ਇਹ ਉਹ ਗੱਡੀ ਦੀ ਵੀਡੀਓ ਆ ਤੇ ਜਿਹੜੀ ਵਾਸ਼ਿੰਗ ਵਾਸਤੇ ਦਿੱਤੀ ਹੋਈ ਸੀਗੀ। ਹੁਣ ਵਾਸ਼ਿੰਗ ਵਾਸਤੇ, ਹੁਣ ਇਹ ਚੀਜ਼ ਮੇਰੇ ਸਮਝ ਨਹੀਂ ਆ ਰਹੀ ਕਿ ਜੇ ਗੱਡੀ ਵਾਸ਼ਿੰਗ ਵਾਸਤੇ ਦਿੱਤੀ ਹੋਈ ਸੀ ਤੇ ਗੱਡੀ ਪੁਲਿਸ ਵਾਲੇ ਨਹੀਂ ਲੈ ਕੇ ਗਏ ਹੋਣੇ ਜਾਂ ਉਹਦੀ ਫੈਮਿਲੀ ਨੇ ਲੈ ਕੇ ਗਏ ਹੋਣੇ। ਮੈਨੂੰ ਹੁਣ ਇਹ ਚੀਜ਼ ਕਲੀਅਰ ਨਹੀਂ ਹੈਗੀ ਕਿ ਗੱਡੀ ਵਾਸ਼ਿੰਗ ਵਾਸਤੇ ਕਿਵੇਂ ਦਿੱਤੀ, ਹਾਲਾਂਕਿ ਇਹਦੇ ਵਿੱਚ ਤਾਂ ਲਾਸ਼ ਮਿਲੀ ਸੀਗੀ, ਕਿਉਂਕਿ ਪੁਲਿਸ ਨੇ ਫਿੰਗਰਪ੍ਰਿੰਟ ਵੀ ਲੈਣੇ ਹੁੰਦੇ ਆ, ਕੁਝ ਇਨਵੈਸਟੀਗੇਸ਼ਨ ਹੁੰਦੀ ਆ, ਉਹ ਵੀ ਕਰਨੀ ਹੁੰਦੀ ਆ। ਬਾਕੀ ਤੁਹਾਨੂੰ ਜ਼ਿਆਦਾ ਪਤਾ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੁਣ ਚਲੋ ਅਗਲੀ ਨੈਕਸਟ ਵੀਡੀਓ ਦੇਖ ਲੈਂਦੇ ਹਾਂ ਤੇ ਨੈਕਸਟ ਵੀਡੀਓ ਆਪਣੀ ਕਿਹੜੀ ਆ, ਠੀਕ ਹੈ ਜੀ। ਤੇ ਇੱਕ ਆ ਹੈਗੀ ਹੈ ਜੀ, ਆਹ ਲਓ ਜੀ।
ਨਾ ਮੇਰੇ ਕੰਮ ਆਇਆ ਗੁਰਪ੍ਰੀਤ, ਨਾ ਮੇਰੇ ਕੰਮ ਆਇਆ ਜੱਸੀ, ਨਾ ਮੇਰੇ ਕੰਮ ਆਇਆ ਅਮਨ, ਨਾ ਮੇਰੇ ਕੰਮ ਆਇਆ ਕੋਈ ਸੁੱਖੀ, ਮੇਰੇ ਕੰਮ ਆਇਆ ਡਿੱਕੀ। ਹਾਏ ਰੱਬਾ ਵੇ, ਲਵੜਿਓ ਸੰਭਲ ਜੋ, ਸੰਭਲ ਜੋ, ਹੈ ਕਿੱਥੇ ਜਾ ਰਹੀ ਹੈ ਇਹ ਮੁੰਡਿਆਂ ਦੀ ਜਵਾਨੀ? ਮੀਨਸ ਤੁਹਾਡੇ ਤੋਂ ਇੱਕ ਇਕੱਲੀ ਔਰਤ ਨਹੀਂ ਸੰਭਲੀ। ਹਾਏ ਵੇ, ਲਾਈਵ ਤੇ ਆ ਕੇ ਮੈਂ ਆਪਣੇ ਦੁੱਖੜੇ ਸੁਣਾਉਣ ਲੱਗੀ ਆ। ਕੰਚਨ ਕੁਮਾਰੀ ਫੇਸਬੁੱਕ ਤੇ ਆਜੋ ਜੇ ਗੱਲਾਂ ਬਾਤਾਂ ਕਰਨੀਆਂ ਤੇ।
ਹੁਣ ਦੇਖ ਲਓ ਤੁਸੀਂ, ਇਹੋ ਜਿਹੀ ਵੀਡੀਓਜ਼ ਬਣਾਉਂਦੀ ਸੀਗੀ।
ਕਿੰਨੇ ਅਸ਼ਲੀਲ ਵਰਡ ਯੂਜ਼ ਕਰ ਰਹੀ ਸੀਗੀ ਕਿ ਜਿਹੜਾ ਕਿ ਹਾਲਾਂਕਿ ਅਸੀਂ ਮੁੰਡੇ ਹੋ ਕੇ ਮੁੰਡੇ ਨਾਲ ਉਹ ਚੀਜ਼ ਗੱਲ ਨਹੀਂ ਕਰ ਸਕਦੇ, ਕਹਿਣ ਲੱਗੇ ਵੀ ਹਿਚਕਿਚਾਹਟ ਹੁੰਦੀ ਹੈ ਕਿ ਅਸੀਂ ਇੱਦਾਂ ਕਿਵੇਂ ਬੋਲ ਸਕਦੇ ਹਾਂ। ਤੇ ਕੁੜੀ ਹੋ ਕੇ ਕੋਈ ਸ਼ਰਮ ਨਹੀਂ ਸੀਗੀ। ਤੇ ਇੱਕ ਇਹੋ ਜਿਹੀ ਵੀਡੀਓ ਦੇਖ ਲਓ ਜੀ, ਇਹ ਵਾਇਰਲ ਵੀਡੀਓ ਬਹੁਤ ਜਾ ਰਹੀ ਹੈ ਜੀ। ਨੈਕਸਟ ਵੀਡੀਓ ਦੇਖੋ, ਇੰਨੇ ਆ ਲਓ ਜੀ।
ਹਾਂਜੀ।
ਨਹੀਂ, ਮੈਨੂੰ ਮੈਂ ਮੇਰੀ ਗੱਲ ਸੁਣੋ, ਦੇਖ ਆਪਾਂ ਦੁਸ਼ਮਣ ਨਹੀਂ ਹੈਗੇ ਇੱਕ ਦੂਜੇ ਦੇ, ਨਾ ਅਸੀਂ ਕਿਸੇ ਤੋਂ ਕੁਛ ਲੈਣਾ।
ਹਾਂਜੀ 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 ਬਾਬਾ ਜੀ।
ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦੇ। ਹੋਰ ਬਹੁਤ ਕੰਮ ਆ ਬਾਈ, ਚੰਗਾ ਭਲਾ ਹੈਗਾ ਯਾਰ, ਤੈਨੂੰ ਦੱਸ ਕੀ ਹੋਇਆ ਯਾਰ, ਕੰਮ ਕਰ ਲੈ ਹੈਂ।
ਹਾਂਜੀ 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 ਬਾਬਾ
ਬਾਬਾ ਜੀ
ਜੀ।
ਭੈਣੇ ਬਾਈ ਦੱਸ, ਮ- ਮੈਨੂੰ ਇੱਕ ਗੱਲ ਦੱਸ, ਇਹ ਇੱਕ ਨਾ ਦਸਾਂ ਮਿੰਟਾਂ ਦਾ ਅੱਖਾਂ ਦਾ ਸਵਾਦ ਕੀ ਮਿਲਦਾ?
ਪਤਾ
ਜੀ ਮੈਂ
ਤੂੰ ਨਵਾਂ ਚਮਕੀਲਾ ਆ ਗਿਆ ਸੀ।
ਬਾਬਾ ਜੀ ਪਤਾ ਕੀ
ਸਾਨੂੰ ਪਤਾ ਇਸ ਗੱਲ ਦਾ ਭੈਣੇ, ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ। ਦੇਖੋ ਤੁਸੀਂ ਤਾਂ ਆਪਦਾ ਘਰ ਬਣਾ ਲਓਗੇ, ਕਈ ਘਰ
ਨਹੀਂ।
ਹਾਂ,
ਖਰਾਬ ਹੋ ਜਾਣੇ। ਨਸ਼ਾ ਤੇ ਇੱਕ ਇਹ ਕੰਮ ਇਹੋ ਜਿਹੀ ਚੀਜ਼ ਆ ਜਿਹੜੇ ਘਰ ਪੱਟ ਦਿੰਦੇ ਆ।
ਹਾਂਜੀ।
ਤੁਸੀਂ ਅਸੀਂ ਵੀ ਦੇਖੋ, ਅਸੀਂ ਵੀ ਕੋਈ ਬਾਹਲੇ ਟਾਟਾ ਬਿਰਲਾ ਵਾਲੇ ਨਹੀਂ ਹੈਗੇ।
ਬਾਬਾ ਜੀ ਤੁਸੀਂ ਨਾ ਹਾਂਜੀ
ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ
ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ, ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਲਤ ਰਾਹ ਪੈ ਜਾਣਗੇ। ਜਦੋਂ ਤੁਸੀਂ ਇੱਕ ਗੱਲ ਸੋਚੋ, ਤੁਹਾਡੇ ਬੱਚੇ ਹੋਣਗੇ ਨਾ ਤੇ ਭੈਣੇ ਉਹ ਆਸ਼ਿਕ ਬਣ ਗਏ ਨਾ ਸਿਰੇ ਦੇ,
ਹਾਂਜੀ ਹਾਂਜੀ।
ਤੇ
ਦੁੱਖ ਹੋਊ ਬਾਬਾ ਜੀ ਤੁਹਾਡੇ।
ਦੁੱਖ ਹੋਊਗਾ।
ਉਦੋਂ ਤੁਹਾਨੂੰ ਇਹ ਚੀਜ਼ਾਂ ਦੁੱਖ ਦੇਣਗੀਆਂ।
ਹਾਂਜੀ ਹਾਂਜੀ। ਬਾਬਾ ਜੀ ਤੁਸੀਂ ਨਾ ਇੱਕ ਦੇਖ ਲਈ ਤੁਸੀਂ ਪ੍ਰੋਫਾਈਲ ਚੈੱਕ ਕਰਕੇ ਦੇਖੋ।
ਤੇ ਤੁਸੀਂ ਵੀ ਬਾਈ ਸੋਚੋ ਇਹਨਾਂ ਗੱਲਾਂ ਬਾਰੇ, ਕੀ ਰੱਖਿਆ ਇਹਨਾਂ ਕੰਮਾਂ 'ਚ। ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੁਸ਼ਮਣੀ ਆ, ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ।
ਹਾਂਜੀ ਹਾਂਜੀ ਬਾਬਾ ਜੀ।
ਤੁਸੀਂ ਵਧੀਆ ਕੰਮ ਕਰੋ ਸਾਰੇ, ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ। ਜਾਂ ਆਪਾਂ
ਹਾਂਜੀ।
ਹਾਂਜੀ।
ਯਾਰ ਉਹ ਗੱਲਾਂ ਪਰ ਮੰਨਦੇ ਆ, ਠੀਕ ਹੈ, ਇਹਦੇ 'ਚ ਕਮਾਈ ਤਾਂ ਹੈ। ਤੁਸੀਂ ਮੈਨੂੰ।
ਹੁਣ ਇਹ ਵੀਡੀਓ ਹੈਗੀ ਦੋ ਹਜ਼ਾਰ ਬਾਈ ਦੀ, ਤੇ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਉਹਨੂੰ ਬਹੁਤ ਪਿਆਰ ਨਾਲ ਸਮਝਾਇਆ ਸੀ, ਵੀਡੀਓ ਤੁਸੀਂ ਦੇਖ ਹੀ ਲਈ ਹੈ। ਤੇ ਉਸ ਤੋਂ ਬਾਅਦ ਵੀ ਇਹ ਲਚੱਤਰਤਾ, ਇਹ ਲਿੱਤਰ ਕਰਨੇ, ਤੇ ਇਹ ਤਾਂ ਗੱਲ ਗਲਤ ਆ। ਚਲੋ ਠੀਕ ਆ, ਹੁਣ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ, ਜੋ ਵੀ ਕੁਝ ਹੋ ਰਿਹਾ ਜਾਂ ਜੋ ਪੁਲਿਸ ਕਹਿ ਰਹੀ ਹੈ ਕਿ ਉਹ U I U I A ਇਹ ਮੁਸਲਿਮ ਕੰਟਰੀ ਉੱਥੇ ਭੱਜ ਗਿਆ, ਭਗੌੜਾ ਹੋ ਗਿਆ, ਐਲ ਓ ਸੀ ਲਾਤੀ, ਉਹ ਬਾਅਦ ਦੀ ਗੱਲ ਨੇ। ਪਰ ਕੱਲੀ ਮੈਂ ਇਸ ਵੀਡੀਓ ਦੀ ਹੀ ਗੱਲ ਕਰ ਰਿਹਾ ਕਿ ਇਸ ਵੀਡੀਓ ਵਿੱਚ ਇੱਕ ਤਰ੍ਹਾਂ ਬਿਲਕੁਲ ਸਹਿ ਸੁਭਾਅ ਤੇ ਪਿਆਰ ਨਾਲ ਹੀ ਸਮਝਾ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹ ਉਹ ਵੀ ਦੇਖੋ ਕਿੰਨੀ ਵਧੀਆ ਲੱਗ ਰਹੀ, ਸਿਰ ਦੇ ਉੱਪਰ ਚੁੰਨੀ ਲਿੱਤੀ ਸੀ, ਕਿੰਨੇ ਪਿਆਰ ਨਾਲ ਗੱਲ ਕਰ ਰਹੇ ਸੀ। ਹਾਲਾਂਕਿ ਜਿਹੜਾ ਉਹਦਾ ਨਾਲ ਬੈਠਾ ਸੀਗਾ ਉਹ ਬਲਰ ਕੀਤਾ ਹੋਇਆ ਸੀਗਾ, ਹੁਣ ਉਹ ਪਤਾ ਨਹੀਂ ਹੈਗਾ ਕਿ ਹਸਬੈਂਡ ਸੀਗਾ ਜਾਂ ਕੌਣ ਸੀਗਾ, ਉਹ ਚੀਜ਼ ਹਜੇ ਕਨਫਰਮ ਨਹੀਂ ਹੈਗੀ। ਠੀਕ ਆ, ਤੇ ਚਲੋ ਹੁਣ ਨੈਕਸਟ ਵੀਡੀਓ ਦੇਖ ਲੈਂਦੇ ਆਪਾਂ। ਆਓ ਕਾਲ ਰਿਕਾਰਡਿੰਗ ਆ, ਲਓ ਜੀ।
ਫੋਟੋ ਹਥਿਆਰਾਂ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ। ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਮ-
ਪੰਜਾਬ ਦਾ।
Preet jatti ਵਾਲੀ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ ਗਈ ਜਾਂ ਕੋਈ ਪੈ ਗਿਆ,
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਲੱਗਾ, ਮੈਂ ਮੰਗੀ ਸੀ ਨਾ।
ਤੇ ਅਸੀਂ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ ਆ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, ਡੇਢ ਦੋ ਸਾਲ ਨੂੰ ਮੈਂ ਆਪਣਾ ਵੀ ਬੰਦ ਕਰ ਦੂੰ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। ਪੰਜ ਮਹੀਨੇ ਦਾ ਮੇਰਾ ਜਵਾਕ ਆ, ਮੇਰੇ ਪੰਜ ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ 'ਚ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ ਨਹੀਂ, ਡਿਪਰੈਸ਼ਨ ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਦਾ ਬੰਦਾ ਲਾਈਵ ਆਉਂਦਾ
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ ਪੰਜ ਸੌ ਪੰਜ ਸੌ ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ। ਜਿਹੜਾ ਘਰ ਵਾਲਾ ਤੇਰਾ ਲ- ਕਮਾਉਣ ਜੋਗਾ ਨਹੀਂਗਾ। ਐਡੀ ਦੀ ਦੋ ਮੰਜ਼ਲੀ ਕੋਠੀ ਪਾ ਕੇ ਬੈਠੇ ਨਹੀਂ, ਦੋ ਮੰਜ਼ਲੀ ਦੀ ਕੋਠੀ ਸੜਕ ਤੇ ਪਾ ਕੇ ਬੈਠੇ, ਤੁਹਾਡੇ ਕੋਲ ਕੋਈ ਹੈਗਾ ਨਹੀਂ ਆ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ। ਮੇਰੇ ਉੱਤੇ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਦੇ ਨੂੰ ਥੋੜੀ ਦੇ ਸਕਦੇ। ਤੇ ਆਪਣੇ ਹੀ ਸੋਚਣਗੇ, ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਇਹ ਗੱਲ ਇਹ ਇਹ ਗੱਲ ਤੇਰੇ ਸੱਸ ਦਾ ਕਹਿੰਦੇ ਆ, ਜਿੰਨੇ ਚਿਰ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ ਨੀ, ਤੂੰ ਲੱਚਰਤਾ ਫੈਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫਰਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾਉਣੀ ਆ।
ਇਹ ਇਹ ਲੱਚਰਤਾ ਹੈ ਤੁਹਾਡੇ ਕੰਮ ਆ, ਲੱਚਰਤਾ ਫੈਲਾਉਣ ਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾ ਦੀ ਧਮਕਾਉਣ ਵਾਸਤੇ। ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ?
ਇਹ ਉਹ ਕਾਲ ਰਿਕਾਰਡਿੰਗ ਸੀਗੀ ਕਿ ਜਿਹੜੀ ਤੁਸੀਂ ਨਿਊਜ਼ ਚੈਨਲ ਦੇ ਉੱਪਰ ਵੀ ਦੇਖੀ ਆ।
ਨੋ ਕਾਲ।
ਹਾਲ ਫਿਲਹਾਲ ਦੇ ਵੀ ਜਿਹੜੀ ਉਹ ਪ੍ਰੀਤ ਜੱਟੀ ਨੂੰ ਆਈ ਸੀਗੀ, ਕਾਲ ਆਈ ਸੀਗੀ, ਇਹ ਉਹ ਕਾਲ ਰਿਕਾਰਡਿੰਗ ਦੀ ਵੀਡੀਓ ਸੀਗੀ। ਤੇ ਇੱਥੇ ਵੀ ਦੇਖੋ ਜੋ ਵੀ ਕੁਛ ਇਹਨਾਂ ਦੇ ਵਿੱਚ ਗੱਲਬਾਤ ਹੋ ਰਹੀ ਆ, ਪਰ ਇਹਦਾ ਹਸਬੈਂਡ ਮੈਨੂੰ ਲੱਗਦਾ ਵੀਡੀਓ ਬਣਾ ਰਿਹਾ, ਮੈਨੂੰ ਐਂ ਲੱਗਦਾ। ਬਾਕੀ ਇਹ ਕਿ ਟੋਨ ਦੋਨਾਂ ਦੀ ਉੱਦਾਂ ਦੀ ਹੈ। ਬਾਕੀ ਆਪਣਾ ਓਪੀਨੀਅਨ ਦੱਸਿਓ ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਵਾ। ਮੈਂ ਕੁਛ ਜ਼ਿਆਦਾ ਕਹਿ ਨਹੀਂ ਸਕਦਾ ਕਿਉਂਕਿ ਬਾਕੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ, ਤੁਸੀਂ ਜ਼ਿਆਦਾ ਵਧੀਆ ਦੱਸੋਗੇ। ਠੀਕ ਹੈ ਜੀ, ਅਗਲੀ ਵੀਡੀਓ ਦੇਖ ਲਓ ਜੀ। ਆਹ ਉਹ ਵੀਡੀਓ ਸੀਗੀ।
ਕਰਦੀ ਪਿਆਰ ਪਰ ਅੰਦਰੋਂ ਡਰੇ, ਤਾਈਓ ਤਾਂ ਤੂੰ ਸਾਡੇ ਨਾਲ ਗੱਲ ਨਾ ਕਰੇ। ਭਾਵੇਂ ਬੋਲੋ ਅਸੀਂ ਥੋੜੇ ਜਿਹੇ ਕਸੈਲੇ, ਭਾਵੇਂ ਬੋਲੋ ਅਸੀਂ ਥੋੜੇ ਜਿਹੇ ਕਸੈਲੇ, ਦਿਲੀ ਸਾਡੇ ਸਾੜੇ ਨਹੀਂ ਹੁੰਦੇ। ਬਾਹਰ ਤੋਂ ਡਰ ਲਾਉਂਦੀ ਏ ਤੂੰ ਯਾਰੀਆਂ, ਜੱਟਾਂ ਦੇ ਪੁੱਤ ਮਾੜੇ ਨਹੀਂ ਹੁੰਦੇ।
ਹੁਣ ਤੁਸੀਂ ਦੱਸੋ ਇਹ ਚੀਜ਼ ਨੈੱਟ ਦੇ ਉੱਪਰ ਦਿਖਾਉਣ ਵਾਲੀ ਹੈਗੀ ਹੈ? ਇਹ ਚੀਜ਼ ਤਾਂ ਬੰਦਾ ਆਪਣੀ ਫੈਮਿਲੀ ਦੇ ਵਿੱਚ ਨਹੀਂ ਹੁੰਦਾ। ਹਾਲਾਂਕਿ ਆਪਣੇ ਜੇ ਹਸਬੈਂਡ ਹੋਵੇ ਜਾਂ ਹਸਬੈਂਡ ਵਾਈਫ ਦੇ ਜੇ ਕੁਛ ਵੀ ਇਸ ਤਰ੍ਹਾਂ ਹੋਵੇ ਤੇ ਉਹ ਵੀ ਇਸ ਤਰ੍ਹਾਂ ਇੱਕਦਮ ਨਹੀਂ ਹੁੰਦਾ ਕਿ ਉਹਨਾਂ ਨੂੰ ਵੀ ਇੱਕ ਲਾਜ ਸ਼ਰਮ ਹੁੰਦੀ ਆ। ਹੁਣ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ, ਕੱਪੜੇ ਦੇਖ ਰਹੇ ਤੁਸੀਂ ਕਿਵੇਂ ਪਏ ਹੋ, ਸਭ ਕੁਝ ਜੋ ਇਨਰ ਗਾਰਮੈਂਟਸ ਹੁੰਦੇ ਉਹ ਵੀ ਪਏ ਨੇ, ਇਹ ਚੰਗੇ ਲੱਗਦੇ ਨੇ? ਹੁਣ ਇਹ ਚੀਜ਼ਾਂ ਜਦੋਂ ਦੇਖਦੇ ਤੇ ਫਿਰ ਅਸੀਂ ਕਹਿੰਦੇ ਯਾਰ ਕਿ ਇਹ ਦੇਖੋ ਇਹ ਵਾਕਈ ਗਲਤ ਗੱਲ ਸੀ। ਜਦੋਂ ਇਹ ਅਸੀਂ ਵੀਡੀਓਜ਼ ਦੇਖਦੇ ਹਾਂ, ਇਹ ਸਭ ਕੁਝ ਦੇਖਦੇ ਹਾਂ ਤੇ ਉਹਦੇ ਅਕੋਰਡਿੰਗ ਲੱਗਦਾ ਕਿ ਹਾਂ ਵੀ ਵਾਕਈ ਗਲਤ ਸੀ। ਬਾਕੀ ਤੁਸੀਂ ਦੱਸਿਓ ਤੁਹਾਡੀ ਇਹਦੇ ਬਾਰੇ ਕੀ ਰਾਏ ਆ। ਅਗਲੀ ਵੀਡੀਓ ਦੇਖ ਲੈਂਦੇ ਹਾਂ ਜੀ। ਆ ਇੱਕ ਹੋਰ ਮੇਰੇ ਇੱਕ ਸਰਦਾਰ ਵੀਰ ਭਾਈ ਆ, ਕੁਝ ਕਹਿ ਰਹੇ ਨੇ, ਸੁਣ ਲਓ ਪਹਿਲਾਂ ਭਾਈ ਇਹਨਾਂ ਦੀ ਗੱਲ।
ਵੀਰੋ, ਮੇਰੀ ਇੱਕ ਬੇਨਤੀ ਹੈ, ਆ ਜਿਹੜੀ ਮੇਰੀ ਵੀਡੀਓ ਆ ਨਾ, ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਅਸੀਂ ਉਹਨਾਂ ਦੇ ਮੋਬਾਈਲ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਜਿਹੜੇ ਸਿੰਘ ਬਾਗੀ ਹੋ ਜਾਣ ਫਿਰ ਉਹ ਕਿੱਥੇ ਨੰਬਰ ਲੱਗਦੇ ਆ। ਪਰ ਮੈਂ ਮੰਨਦਾ ਕਿ ਤੁਹਾਡੀ ਮਦਦ ਦੇ ਨਾਲ ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕਦੀ ਆ। ਤੇ ਮੇਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹੋ ਹੀ ਬੇਨਤੀ ਹੈ ਕਿ ਵੀਰ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸੱਤ ਅੱਠ ਸਾਲ ਦੀ ਸਜ਼ਾ ਹੋ ਜੂਗੀ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਵੀਰ ਜੀ, ਆਪਾਂ ਸੱਤ ਅੱਠ ਸਾਲ ਦੀ ਸਜ਼ਾ ਲੈਣ ਵਾਸਤੇ ਇਹ ਕੰਮ ਨਹੀਂ ਕੀਤੇ। ਤੇਰੀ ਪੰਜਾਬ ਨੂੰ ਬਹੁਤ ਜ਼ਰੂਰਤ ਹੈ, ਇਹੋ ਜਿਹੇ ਯੋਧੇ ਘਰ ਘਰ ਨਹੀਂ ਪੈਦਾ ਹੁੰਦੇ। ਤੇ ਜੇ ਤੂੰ ਅੱਜ ਇਸ ਰਾਹ ਤੇ ਤੁਰਿਆ ਆ, ਤੇ ਇਸ ਤਰੀਕੇ ਨਾਲ ਤੁਰ ਕੇ ਪੰਜਾਬ ਦਾ ਗੰਦ ਹੋਰ ਵੀ ਬੜਾ ਸਾਫ਼ ਕਰਨ ਵਾਲਾ ਪਿਆ ਆ। ਤੇ ਅਸੀਂ ਤੈਨੂੰ ਜਿਸ ਤਰੀਕੇ ਦੀ ਵੀ ਮਦਦ ਚਾਹੀਦੀ ਹੋਈ ਕਰਾਂਗੇ। ਮੈਂ ਮੈਨੂੰ ਕਿਉਂਕਿ ਬਾਗੀ ਸਿੰਘਾਂ ਨੂੰ ਬਹੁਤ ਮਦਦ ਦੀ ਲੋੜ ਹੁੰਦੀ ਆ, ਬਹੁਤ ਮੁਸੀਬਤਾਂ ਆਣੀਆਂ ਆ। ਔਰ ਮੈਨੂੰ ਪਤਾ ਇਸ ਇਹ ਤੁਸੀਂ ਪਹਿਲਾਂ ਹੀ ਜਾਣੀ ਸੀਗੇ ਕਿ ਇਹ ਕੰਮ ਕਰਾਂਗੇ ਤੇ ਕੀ ਹੋਣਾ ਆ। ਇਹ ਮੁਸੀਬਤਾਂ ਤੋਂ ਡਰਨ ਵਾਲੇ ਤਾਂ ਤੁਸੀਂ ਹੈ ਨਹੀਂ ਕਿ ਜਿਹੋ ਜਿਹੀਆਂ ਗੱਲਾਂ ਮੈਂ ਕਰ ਰਿਹਾ। ਲੇਕਿਨ ਪਰ ਮਦਦ ਜਿਹੜੇ ਤਰੀਕੇ ਦੀ ਚਾਹੀਦੀ ਆ, ਹਰ ਤਰੀਕੇ ਦੀ ਮਦਦ ਆਪਾਂ ਕਰਾਂਗੇ। ਪਰ ਮੈਂ ਜਨਤਾ ਨੂੰ ਕਹਿੰਦਾ ਕਿ ਇਹ ਵੀਡੀਓ ਮਹਿਰੋਂ ਸਾਹਿਬ ਤੱਕ ਇੱਕ ਵਾਰੀ ਪਹੁੰਚਾ ਦਿਓ, ਕਿਉਂਕਿ ਇਸ ਟਾਈਮ ਇੱਕ ਪੰਜਾਬ ਦੀ ਇਹ ਵੀ ਇੱਕ ਸੇਵਾ ਹੀ ਹੋਊਗੀ। ਅਸੀਂ ਕਿਸੇ ਤਰੀਕੇ ਨਾਲ ਉਹਨਾਂ ਦੀ ਸੇਵਾ ਕਰ ਸਕਦੇ ਹਾਂ, ਕਿਉਂਕਿ ਅਸੀਂ ਜਿਹੜਾ ਸਿੰਘ ਅੱਗੇ ਲੱਗ ਕੇ ਤੁਰਿਆ ਉਹਦੀ ਸਪੋਰਟ ਕਰੋ ਉਹਨੂੰ ਹੁਣ, ਕਿਉਂਕਿ ਇਸ ਟਾਈਮ ਲੋੜ ਆ। ਤੇ ਉਹ ਗੁਰੂ ਦਾ ਸਿੰਘ ਆ ਜਿਹੜਾ, ਉਹਨੇ ਤਾਂ ਸਿਰ ਤੇ ਕਫਨ ਬੰਨਿਆ, ਉਹ ਚੀਜ਼ ਤੋਂ ਮੌਤ ਤੋਂ ਨਹੀਂ ਡਰ ਰਿਹਾ, ਉਹ ਤੇ ਸੋਚਿਆ ਹੋਇਆ ਉਹਨੇ। ਪਰ ਸਾਡੀ ਬੇਨਤੀ ਹੈ ਕਿ ਅੱਜ ਆਪਾਂ ਅਰੈਸਟ ਕਰਾਤੀ, ਸਜ਼ਾ ਹੋ ਜਾਊਗੀ, ਕੀ ਫਾਇਦਾ ਹੋਊਗਾ? ਉਸ ਤੋਂ ਬਾਅਦ ਜਦ ਤੁਸੀਂ ਮਹਿਰੋਂ ਸਾਹਿਬ ਬਾਹਰ ਆਓਗੇ ਤੇ ਕਿਤੇ ਪੰਜਾਬ ਸਾਫ਼ ਹੋ ਗਿਆ ਹੋਣਾ? ਨਹੀਂ। ਉਸ ਤੋਂ ਬਾਅਦ ਫੇਰ ਤੁਹਾਨੂੰ ਇਹੋ ਹੀ ਕੰਮ ਕਰਨੇ ਪੈਣੇ ਆ ਪੰਜਾਬ ਦੀ ਸਫਾਈ ਵਾਸਤੇ। ਤੇ ਜੇ ਅਸੀਂ ਅਸੀਂ ਸੱਤਾਂ ਅੱਠਾਂ ਸਾਲਾਂ ਬਾਅਦ ਫੇਰ ਉਹ ਕੰਮ ਕਰਨੇ ਆ, ਤਾਂ ਅਸੀਂ ਆਪਣੇ ਕੰਮ ਨੂੰ ਕੰਟੀਨਿਊ ਰੱਖੀਏ, ਕਿਉਂਕਿ ਪੰਜਾਬ ਨੂੰ ਇਸ ਟਾਈਮ ਲੋੜ ਆ। ਪੰਜਾਬ ਨਾਲ ਬਹੁਤ ਕੁਝ ਹੋ ਰਿਹਾ ਆ, ਪਰ ਤੁਹਾਡੇ ਅੱਗੇ ਸਿੰਘ ਅਗਰ ਬੋਲਣਗੇ ਤੇ ਲੋਕਾਂ ਨੂੰ ਮੈਸੇਜ ਜਾਊਗਾ ਸਹੀ, ਔਰ ਜਿਹੜੇ ਗਲਤ ਲੋਕ ਤੁਰੇ ਹੋਏ ਆ ਆਪੇ ਮਾਫੀਆਂ ਮੰਗਣਗੇ ਤੇ ਅੱਗੇ ਸਹੀ ਤਰੀਕੇ ਨਾਲ ਪੇਸ਼ ਹੋਣਗੇ। ਆਪਾਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਿਹੜਾ ਬੱਚਾ ਆ ਉਹ ਗਲਤ ਡਾਇਰੈਕਸ਼ਨ ਤੇ ਤੁਰੇ, ਕਿਉਂਕਿ ਸਰਕਾਰਾਂ ਤੇ ਚਾਹੁੰਦੀਆਂ ਹੀ ਆ, ਉਹ ਉਹਨਾਂ ਨੇ ਰੋਕਥਾਮ ਨਹੀਂ ਪਾਣੀ, ਰੋਕ ਇਹਨਾਂ ਨੂੰ ਨਹੀਂ ਰੋਕਣਾ, ਕਿਉਂਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਨਸਲਕੁਸ਼ੀ ਹੈ ਵੀ ਸਾਡੀ। ਤੇ ਇਕੱਲੇ ਆ ਇਹ ਕੁੜੀਆਂ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਜਿਹੜੇ ਸਾਡੇ ਮੁੰਡੇ ਤੁਰੇ ਹੋਏ ਆ ਉਹਨਾਂ ਨੂੰ ਵੀ ਠੱਲ ਪਾਉਣ ਵਾਲੀ ਆ। ਤੇ ਮਹਿਰੋਂ ਸਾਹਿਬ, ਤੁਸੀਂ ਅਰੈਸਟ ਨਹੀਂ ਪਾਣੀ, ਆਪਣਾ ਕੰਮ ਤੁਸੀਂ ਜਿਹੜੇ ਜਿਹੜੇ ਰਸਤੇ ਤੁਸੀਂ ਤੁਰੇ ਨੂੰ ਕੰਟੀਨਿਊ ਰੱਖੋ। ਬਾਗੀ ਸਿੰਘਾਂ ਦੇ ਅਸੀਂ ਨਾਲ ਆ। ਸਰਕਾਰਾਂ ਨੂੰ ਜੋ ਚਾਹੀਦਾ ਆ ਉਹ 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 ਤੁਹਾਨੂੰ ਅਰੈਸਟ ਕਰਕੇ ਅੰਦਰ ਕਰ ਦੇਣਗੇ, ਉਹਦਾ ਕੋਈ ਹੱਲ ਨਹੀਂ ਹੋਣਾ। ਤੇ ਜੇ ਇਸ ਰਾਹ ਤੇ ਵੀਰਾ ਤੁਰਿਆ ਆ ਤੇ ਖਿੱਚ ਕੇ ਰੱਖਣਾ ਹੁਣ ਕੰਮ, ਕਿਉਂਕਿ ਲੋੜ ਆ ਤੇਰੇ ਵਰਗੇ ਸਿੰਘਾਂ ਦੀ ਪੰਜਾਬ ਨੂੰ। ਪੰਜਾਬ 'ਚ ਬਹੁਤ ਗੰਦ ਸਾਫ਼ ਕਰਨ ਵਾਲਾ ਪਿਆ। ਅਸੀਂ ਤੇਰੇ ਨਾਲ ਆ, ਸਾਡੇ ਬਹੁਤ ਸਿੰਘ ਤੇਰੇ ਨਾਲ ਆ, ਲੇਕਿਨ ਹੁਣ ਅਰੈਸਟ ਨਹੀਂ ਪਾਣੀ। ਹੁਣ ਤੂੰ ਇਸ ਰਾਹ ਤੇ ਆਪਣਾ ਕੰਟੀਨਿਊ ਰੱਖ, ਅਸੀਂ ਤੇਰੇ ਨਾਲ ਆ। ਕਿੱਦਾਂ ਦੀ ਵੀ ਮਦਦ ਚਾਹੀਦੀ ਅਸੀਂ ਤੇਰੇ ਨਾਲ ਖੜਾਂਗੇ, ਨਾ ਖੜੇ ਤੇ ਤਾਂ ਗੱਲ ਕਰਿਓ। ਤੁਸੀਂ ਇਸ ਕੰਮ ਨੂੰ ਇੱਕ ਵਾਰੀ ਪੰਜਾਬ ਦੇ ਵਿੱਚ ਗੰਦ ਸਾਫ਼ ਕਰ ਦਿਓ ਵੀਰੇ। ਇਹ।
ਹੁਣ ਇੱਕ ਆ ਮੇਰਾ ਵੀਰ ਕੁਛ ਕਹਿ ਰਿਹਾ ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਖੜ੍ਹੇ ਹਾਂ, ਅਸੀਂ ਉਹਨੂੰ ਹਰ ਤਰ੍ਹਾਂ ਦੀ ਮਦਦ ਦੇਵਾਂਗੇ, ਹਰ ਤਰ੍ਹਾਂ ਦਾ ਉਹ ਕਰਾਂਗੇ। ਚਲੋ ਠੀਕ ਹੈ, ਇੱਕ ਟਾਈਮ ਲਈ ਮੰਨ ਲਿਆ ਕਿ ਉਹਦੇ ਸਭ ਕੁਝ ਕਰਨ ਲੱਗ ਗਿਆ, ਸਭ ਕੁਝ ਕਰਨ ਲੱਗ ਗਿਆ, ਤੇ ਬਾਈ ਤੇਰੀ ਮਦਦ ਕੀਤੀ ਦਾ ਕੀ ਫਾਇਦਾ?
ਉਹ ਤਾਂ ਇੱਕ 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 ਝਟਕਾ ਹੋਊਗਾ ਤੇ ਵੀਹ ਸਾਲ ਦੇ ਅੰਦਰ ਹੋ ਜਾਣਾ, ਪੰਜ ਸਾਲ ਦੇ ਅੰਦਰ ਹੋ ਜਾਣਾ। ਉਹਦਾ ਪੰਜ ਸਾਲ ਬਾਅਦ ਆਊਗਾ, ਦੋ ਝਟਕਾ ਹੋਊਗਾ। ਤੈਨੂੰ ਪਤਾ ਵੀਰੇ, ਇੱਕ ਇੱਕ ਮਿੰਟ ਦੇ ਵਿੱਚ ਕਿੰਨੇ ਕਿੰਨਾ ਬੱਚਾ ਜੰਮਦਾ? ਇਹ ਤਾਂ ਵੀਰੇ ਪੰਜਾਬ ਦੇ ਵਿੱਚ ਨਾ ਕਹਿੰਦੇ ਕਿ ਸਮਝ ਰਹੇ ਹੋ ਨਾ ਕਿ ਪੰਜਾਬ ਨੂੰ ਥੱਲ ਫਲ ਕਰ ਦਈਏ, ਕਿ ਉਹਦੇ ਵਿੱਚ ਨਾ ਕੁਛ ਨਾ ਕੁਛ ਚੱਲਦਾ ਹੀ ਰਵੇ, ਕਿ ਟਿਕ ਕੇ ਨਾ ਬਹਿਣ ਉਹ। ਬਾਕੀ ਤੁਸੀਂ ਆਪਣਾ ਦੱਸਿਓ, ਤੁਹਾਡਾ ਕੀ ਵਿਚਾਰ ਆ। ਨੈਕਸਟ ਵੀਡੀਓ ਦੇਖਦੇ ਹਾਂ। ਇੱਕ ਆਹ ਵਾ ਜੀ।
ਹਾਂਜੀ, ਮੈਂ ਕਿਹਾ ਜਿਹੜੀ ਕੋਮਲ ਕੁਮਾਰੀ ਭਈ ਰਾਣੀ ਜੀ ਮਰੀ ਆ, ਲੋਕਾਂ ਨੂੰ ਇਹਦੀ ਮੌਤ ਦਾ ਨਾ ਕੁਝ ਕੁ ਬੰਦੇ ਨੂੰ ਦੁੱਖ ਹੀ ਬੜਾ ਹੋਇਆ। ਉਹਦੀ ਕਮੈਂਟਾਂ 'ਚ ਲਿਖਦੇ ਪਏ ਕਿ ਮਾਰਨਾ ਨਹੀਂ ਚਾਹੀਦਾ ਸੀ, ਦੁਸ਼ਮਣ ਮਰੇ ਵੀ ਖੁਸ਼ ਨਾ ਹੋਈਏ, ਸੱਜਣਾ ਨੇ ਵੀ ਮਰ ਜਾਣਾ। ਤੁਹਾਡੀ ਭੈਣ ਦਾ ਪਕੌੜਾ ਤੁਹਾਡੀ ਦਾ। ਇਹ ਉਹ ਬੰਦੇ ਆ ਜਿਨ੍ਹਾਂ ਨੂੰ ਦੁੱਖ ਲੱਗਾ, ਜਿਨ੍ਹਾਂ ਦੇ ਆਸ਼ਿਕਾਂ ਭੈਣਾਂ ਨੇ ਆਸ਼ਿਕ ਰੱਖੇ ਹੁੰਦੇ, ਉਹਨਾਂ ਦੇ ਭਰਾਵਾਂ ਨੂੰ ਉਹਨਾਂ ਦੇ ਨਾਂ ਵੀ ਪਤਾ ਹੁੰਦਾ, ਤਾਂ ਵੀ ਛਣਕਣਾ ਨਹੀਂ ਹਿਲਾ ਪਾਉਂਦੇ ਹੁੰਦੇ ਖੁਸਰੇ ਸਾਲੇ। ਬਾਕੀ ਯਾਰ ਜੇ ਹੁਣ ਅੱਧਾ ਦੀ ਲਹਿਰ ਤੋਰੀ ਪਈ ਆ ਪੰਜਾਬ 'ਚ, ਭਾਈ ਅੰਮ੍ਰਿਤਪਾਲ ਭਾਈ ਮਹਿਰੋਂ ਜੀ, ਮੈਂ ਕਿਹਾ ਸਲੂਟ ਆ, ਦਿਲ ਚੋਂ ਪਿਆਰ ਕਰਦੇ, ਬਹੁਤ ਵਧੀਆ ਕੰਮ ਕੀਤਾ ਤੁਸੀਂ। ਤੇ ਬਾਕੀ ਯਾਰ ਭਾਈ ਜੀ ਦਾ ਇਕੱਲੇ ਦਾ ਹੱਕ ਨਹੀਂ ਬਣਦਾ, ਆਪਣਾ ਵੀ ਹੱਕ ਬਣਦਾ। ਜੇ ਤੁਸੀਂ ਨਹੀਂ ਕੁਝ ਕਰ ਸਕਦੇ ਗਰਾਊਂਡ ਲੈਵਲ ਤੇ, ਇੰਸਟਾਗ੍ਰਾਮ ਤੁਹਾਡੇ ਕੋਲ ਹੈਗਾ, ਅੱਧਾ ਦੀਆਂ ਰੀਲਾਂ ਜਦੋਂ ਆਉਂਦੀਆਂ ਸਭ ਤੋਂ ਪਹਿਲਾਂ ਤਾਂ ਅਨਫੋਲੋ ਮਾਰੋ ਯਾਰ ਇਹਨਾਂ ਨੂੰ, ਜਿਨ੍ਹਾਂ ਨੇ ਵੀ ਗੰਦ ਪਾਇਆ। ਬਲੋਕ ਰਿਪੋਰਟ, ਜੇ ਰਿਪੋਰਟ ਨਹੀਂ ਬਲੋਕ ਨਹੀਂ ਕਰਨਾ ਤਾਂ ਰਿਪੋਰਟ ਤੇ ਮਾਰੋ ਹੀ ਮਾਰੋ। ਜਦੋਂ ਇਹਨਾਂ ਨੂੰ ਪਤਾ ਲੱਗਣਾ ਕਿ ਹਾਂ ਵੀ ਇਦਾਂ ਦੇ ਕੰਮਾਂ 'ਚ ਤੁਹਾਨੂੰ ਹੰਗਾਰਾ ਮਤਲਬ ਕਿ ਹਲਾਰਾ ਨਹੀਂ ਮਿਲਦਾ ਪਿਆ ਹਨਾ, ਤੇ ਆਪ ਹੀ ਬੰਦ ਹੋ ਜਾਣਾ। ਮੈਂ ਕਿਹਾ ਯਾਰ ਪੰਜਾਬ 'ਚ ਇੰਨਾ ਕੁ ਗੰਦ ਆ ਨਾ, ਹੁਣ ਆਹ ਕਾਲੀ ਜੀ ਪਜਾਮੀ ਪਾ ਲੈਂਦੇ ਆ, ਢੂਆ ਪਿੱਛੋਂ ਯਾਰ ਧੁੰਨੀ ਤੇ ਢੂਆ ਦਿਖਾਉਣ ਦਾ ਕੁੜੀਆਂ ਨੂੰ ਇੰਨਾ ਕੁ ਸ਼ੌਂਕ ਪੈ ਗਿਆ ਨਾ ਪੰਜਾਬ 'ਚ। ਨਿੱਕੇ ਨਿੱਕੇ ਕੱਪੜੇ ਜਦੋਂ ਪਾਉਂਦੀਆਂ ਨਾ, ਸੌਂਹ ਲੱਗੇ ਯਾਰ ਦੁੱਖ ਬੜਾ ਲੱਗਦਾ ਯਾਰ ਕਿ ਹਾਂ ਵੀ ਸਾਡੀਆਂ ਕੁੜੀਆਂ ਪੰਜਾਬ 'ਚ ਇਹ ਕੁਝ ਹੋ ਗਿਆ ਹਨਾ। ਜਦੋਂ ਯਾਰ ਰੀਲਾਂ ਏਦਾਂ ਦੀਆਂ ਆਉਂਦੀਆਂ ਨਾ, ਨਿਆਣੇ ਇਕੱਲੇ ਬਹਿ ਕੇ ਜਦੋਂ ਫੋਨ ਵੇਖਦੇ ਆ, ਐ ਹੁੰਦਾ ਕਿ ਹੁਣ ਆਹ ਲੁੱਤਰਾ ਲੁੱਤਰਾ ਜਿਹੜੀ ਕਹਿੰਦੀ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਆ, ਹਾਂ ਵੀ ਛੋਟੀ ਵੀ ਮਿਲਣੀ ਮੋਟੀ ਵੀ ਮਿਲ ਜੂ, ਏਦਾਂ ਕਰਕੇ ਜਦੋਂ ਪਾਉਂਦੇ, ਜਦੋਂ ਨਿਆਣੇ ਵੇਖਦੇ ਨਾ ਕਈ ਵੇਲੇ ਉਹ ਨਿਆਣੇ ਰੱਟ ਫੜ ਲੈਂਦੇ ਇਹ ਚੀਜ਼ਾਂ ਦੀ, ਉਹਨਾਂ ਨੂੰ ਨਹੀਂ ਪਤਾ ਹੁੰਦਾ ਡਬਲ ਮੀਨਿੰਗ ਗੱਲਾਂ ਦਾ। ਉਦੋਂ ਦੁੱਖ ਲੱਗਦਾ ਕਿ ਹਾਂ ਵੀ ਯਾਰ ਭੈਣ ਚੋ ਆਹ ਸਾਡਾ ਪੰਜਾਬ ਆ, ਏਦਾਂ ਦੇ ਬੱਚੇ ਯਾਰ ਫੋਨ ਕਿਹਦਾ ਨਾ ਦੇ ਬੱਚੇ ਨਹੀਂ ਫੋਨ ਦੇਖਦੇ, ਹਰ ਇੱਕ ਬੱਚੇ ਨੂੰ ਫੋਨ ਚਲਾਉਣੇ ਆਉਂਦਾ ਹਨਾ। ਤੇ ਬਾਕੀ ਇੱਕ ਗੱਲ ਹੋਰ ਮੈਂ ਚਾਹੁੰਦਾ ਚਾਹੁੰਦਾ, ਕੱਲਾ ਬੁੱਢੀਆਂ ਨੇ ਗੰਦ ਨਹੀਂ ਪਾਇਆ, ਬੰਦੇ ਵੀ ਬੜੇ ਏਦਾਂ ਦੇ ਹਨਾ, ਇਹਨਾਂ ਦਾ ਵੀ ਨੰਬਰ ਲੱਗਣਾ ਚਾਹੀਦਾ। ਕੋਈ ਨਹੀਂ, ਮੈਂ ਕਿਹਾ ਯਾਰ ਆਪਣੀ ਆਪਣੀ ਜ਼ਿੰਮੇਵਾਰੀ ਸਮਝੋ ਸਾਰੇ ਜਣੇ। ਜੇ ਇੱਕ ਵਾਰੀ ਤੁਰ ਪਿਆ ਨਾ ਲਹਿਰ ਏਦਾਂ ਦੀ ਕੱਢਤੀ, ਮੈਂ ਕਿਹਾ ਬੱਲੇ ਬੱਲੇ ਹੋ ਜਾਣੀ ਪੰਜਾਬ ਦੀ। ਤੇ ਬਾਕੀ ਮੈਂ ਨਹੀਂ ਕਹਿੰਦਾ ਕਿ ਹਾਂ ਵੀ ਸਾਰੀਆਂ ਕੁੜੀਆਂ ਹੀ ਗਲਤ ਆ, ਹਰ ਇੱਕ ਦਾ ਹੱਕ ਬਣਦਾ ਆਪਣੀ ਆਪਣੀ ਕੁੜੀ ਤੇ ਨਾ, ਜ਼ਰੂਰੀ ਉਹਨਾਂ ਨੂੰ ਰੋਕ ਟੋਕ ਨਹੀਂ ਕਿ ਹਾਂ ਵੀ ਉਹਨਾਂ ਦਾ ਖਿਆਲ ਰੱਖਣਾ। ਜਿਨ੍ਹਾਂ ਦੀਆਂ ਕੁੜੀਆਂ ਵੀ ਕਾਲਜਾਂ ਸਕੂਲਾਂ 'ਚ ਜਾਂਦੀਆਂ ਵਾ, ਕੁਝ ਵੀ ਹੋਸਟਲਾਂ ਤੇ ਰਹਿੰਦੀ ਆ, ਤੁਹਾਡਾ ਭਰਾ ਦਾ, ਮਾਂ ਦਾ, ਪਿਓ ਦਾ ਹੱਕ ਬਣਦਾ ਕਿ ਆਪਣੀ ਕੁੜੀ ਹਾਫ ਟਾਈਮ ਜਦੋਂ ਉਹਨਾਂ ਨੂੰ ਹੁੰਦਾ ਜਾ ਕੇ ਵੇਖ ਕੇ ਆਓ ਕਿ ਹਾਂ ਵੀ ਕਾਲਜਾਂ ਸਕੂਲਾਂ 'ਚ ਹੀ ਆ ਯਾਰ। ਨਹੀਂ ਤੇ ਜਦੋਂ ਕਈ ਕੁੜੀਆਂ ਏਦਾਂ ਦੀ ਹੁੰਦੀ ਆ, ਜਦੋਂ ਇੱਕ ਮੱਛਲੀ ਖਰਾਬ ਹੋਵੇ ਨਾ, ਦੂਜੀ ਮੱਛਲੀ ਨੂੰ ਵੀ ਖਰਾਬ ਕਰ ਜਾਂਦੀ ਆ ਵਾ।
ਬੰਕ ਬੁੰਕ ਦਾ ਤੁਹਾਨੂੰ ਪਤਾ ਹੀ ਆ ਨਾ, ਸਾਰਾ ਕੁਝ ਚੱਲਦਾ, ਫਿਲਮਾਂ ਦੇਖਣ ਚੱਲ ਜਾਂਦੀ, ਕੁਝ ਵੀ। ਜੇ ਉਹਦਾ ਚੱਲਦੀ ਚੱਕ ਕੇ ਵਿਆਹ ਕਰੋ, ਠੀਕ ਆ, ਪੜ੍ਹਾਈ ਹਟਾ ਲਓ, ਥੋੜੀ ਅਕਲ ਆਵੇ। ਮੈਂ ਕਿਹਾ ਇੱਕ ਵਾਰੀ ਜੇ ਸਾਰੇ ਮੇਰੇ ਭਰਾਵਾਂ ਵੀਰਾਂ ਨੇ ਇੱਦਾਂ ਦਾ ਸਟੈਪ ਚੱਕਤਾ ਨਾ, ਮੈਂ ਕਿਹਾ ਪੰਜਾਬ 'ਚ ਬੜਾ ਕੁਝ ਸਹੀ ਹੋ ਜਾਣਾ ਜੇ ਆਹ ਚੀਜ਼ਾਂ ਰੋਕਦੀਆਂ ਤਾਂ। ਬਾਕੀ ਮੈਂ ਕਿਹਾ।
ਬਾਕੀ ਹੁਣ ਤੁਸੀਂ ਆ ਵੀਰ ਦੀ ਗੱਲ ਸੁਣ ਲਈ ਆ। ਹੁਣ ਜਿੱਥੇ ਤੱਕ ਮੈਨੂੰ ਲੱਗਦਾ ਕਿ ਇਹ ਵੀਰ ਦੀ ਕੁਛ ਨਾ ਕੁਛ ਮੈਨੂੰ ਗੱਲਾਂ ਅੱਛੀਆਂ ਲੱਗੀਆਂ, ਵਧੀਆ ਲੱਗੀਆਂ, ਕਿ ਜਿਵੇਂ ਕੋਈ ਇਸ ਤਰ੍ਹਾਂ ਦੀ ਰੀਲ ਆਵੇ ਜਾਂ ਕੁਛ ਵੀ ਆਵੇ, ਤੁਸੀਂ ਉਹਨੂੰ ਸਿੱਧਾ ਸਕਰੋਲ ਡਾਊਨ ਕਰੋ ਜਾਂ ਫਿਰ ਰਿਪੋਰਟ ਮਾਰੋ ਜਾਂ ਕੁਛ ਵੀ ਕਰੋ ਕਿ ਚੱਲ ਠੀਕ ਆ। ਮਤਲਬ ਕਿ ਇਸ ਤਰ੍ਹਾਂ ਇਹ ਹੈ ਕਿ ਥੋੜ੍ਹੀ ਬਹੁਤ ਅਵੇਅਰਨੈਸ ਹੋ ਜੂਗੀ ਕਿ ਥੋੜ੍ਹਾ ਬਹੁਤ ਜਿਹੜਾ ਇਹ ਗੰਦ ਪੈੜਾ ਹੈ ਜਾਂ ਕੁਛ ਵੀ ਇਹੋ ਜਿਹਾ ਹੁੰਦਾ ਤੇ ਉਹ ਨਹੀਂ ਪਊਗਾ। ਬਾਕੀ ਗੱਲ ਰਹੀ ਬੱਚਿਆਂ ਦੀ ਕਿ ਬੱਚੇ ਵੀ ਵਿਗੜਦੇ ਨੇ, ਤਾਂ ਪਹਿਲੀ ਗੱਲ ਤਾਂ ਇਹ ਕਿ ਜਿਹੜੇ ਬੱਚੇ ਛੋਟੇ ਨੇ ਉਹਨਾਂ ਨੂੰ ਫੋਨ ਦਿਓ ਹੀ ਨਾ, ਫੋਨ ਦੇਣ ਦੀ ਲੋੜ ਹੀ ਨਹੀਂ ਹੈਗੀ। ਉਹਨਾਂ ਨੂੰ ਹੋਰ ਖਿਡੌਣੇ ਲਿਆ ਦਿਓ, ਹੋਰ ਖਿਡੌਣੇ ਨਾਲ ਖੇਡਣ, ਫੋਨ ਨਾ ਦਿਓ, ਜਿੰਨਾ ਹੋ ਸਕੇ ਅਵੋਇਡ ਕਰੋ ਉਸ ਚੀਜ਼ ਤੋਂ। ਅਤੇ ਬਾਕੀ ਰਿਪੋਰਟਾਂ ਮਾਰੋ, ਜੇ ਕੋਈ ਇਹੋ ਜਿਹੀ ਵੀਡੀਓ ਬਣਾਉਂਦੀ ਹੈ, ਕੋਈ ਇਹੋ ਜਿਹੀ ਕਰਦੀ ਹੈ, ਅਨਫੋਲੋ ਕਰੋ, ਕੋਈ ਲਾਈਕ ਨਹੀਂ, ਕੋਈ ਸਬਸਕ੍ਰਾਈਬ ਨਹੀਂ, ਕੁਛ ਨਾ ਕਰੋ, ਸਿੱਧਾ ਅਨਫੋਲੋ, ਰਿਪੋਰਟ, ਠੀਕ ਆ। ਅਤੇ ਨੈਕਸਟ ਵੀਡੀਓ ਦੇਖਦੇ ਹਾਂ ਜਿਹੜੀ ਆਪਣੀ ਲਾਸਟ ਵੀਡੀਓ ਆ, ਠੀਕ ਆ ਜੀ। ਆਹ ਵੀਡੀਓ ਦੇਖ ਕੇ ਜਾਇਓ, ਆਹ ਵੀਡੀਓ ਉਹ ਆ ਕਿ ਜਿਹੜੀ ਉਹ ਸਨੈਪਚੈਟ ਦੇ ਉੱਪਰ ਪਾਉਂਦੀ ਸੀਗੀ, ਜਿਹੜੀ ਵੀਡੀਓ ਦਾ ਵਰਡ ਹੀ ਹਾਹਾਕਾਰ ਮੱਚ ਗਈ ਸੀਗੀ, ਅਤੇ ਇਹ ਉਹ ਵੀਡੀਓ ਆ। ਚਲੋ ਜੀ,
ਜੀ ਦੋਸਤੋ, ਅੱਜ ਜਿਹੜੀ ਘੋੜੀ ਵਾਲੀ ਵੀਡੀਓ ਨਹੀਂ ਪਈ ਸੀ, ਮੈਂ ਰਾਤੀ ਘੋੜੀ ਬਣਾਂਗੀ ਘੋੜੀ, ਹਨਾ,
बुआ जी, आप रात को घोड़ी क्यों नहीं बनी?
ਉਹ ਕਿਉਂਕਿ ਬਰਥਡੇ ਲੇਟ ਹੋ ਗਿਆ ਸੀ ਨਾ, ਤਾਂ ਕਰਕੇ।
तो हम ही बन जाते हैं, हम ही बन जाते हैं।
ਐ ਗਧਾ, ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ।
ਉਹ ਘੋੜੀ ਬਣ ਗਏ। ਲੈ ਹੁਣ ਕਿਤੇ ਨਾ ਕਿਤੇ ਇਹ ਗੱਲ ਸਹੀ ਹੈ ਕਿ ਜਿਹੜੀ ਚੀਜ਼ ਆਪਾਂ ਕਰਦੇ ਹਾਂ ਉਹ ਬੱਚਿਆਂ ਦੇ ਵੀ ਇਫੈਕਟ ਕਰਦੀ ਉਹ ਚੀਜ਼। ਹੁਣ ਉਹਨੇ ਉਹ ਘੋੜੀ ਘੋੜੀ ਦੀ ਗੱਲ ਕਰਦੇ ਸੀ ਅਤੇ ਉਹ ਬੱਚੇ ਵੀ ਦੇਖੋ ਉਹਦੇ ਸਾਹਮਣੇ ਜਾ ਕੇ ਘੋੜੀ ਬਣ ਗਏ। ਹੁਣ ਬੱਚਿਆਂ ਨੂੰ ਤਾਂ ਕੀ ਪਤਾ ਕਿ ਉਹ ਕਿਸ ਬਾਰੇ ਗੱਲ ਕਰ ਰਹੀ ਸੀ, ਕਿਸ ਚੀਜ਼ ਉੱਪਰ ਗੱਲ ਕਰ ਰਹੀ ਸੀ। ਇਹ ਉਹ ਵੀਡੀਓ ਸੀਗੀ ਕਿ ਜਿਹੜੀ ਸਨੈਪਚੈਟ ਦੇ ਉੱਪਰ ਪਈ ਹੋਈ ਸੀਗੀ, ਕੁਛ ਮੇਰੇ ਵੀਰ ਭੈਣਾਂ ਨੇ ਦੇਖੀ ਹੋਣੀ ਹੈ ਅਤੇ ਕਈਆਂ ਨੇ ਨਹੀਂ ਦੇਖੀ ਹੋਣੀ, ਤਾਂ ਕਰਕੇ ਵੀਡੀਓ ਮੈਂ ਲੈ ਕੇ ਆਇਆ ਸੀ ਅਤੇ ਲਾਈ ਸੀ। ਅਤੇ ਬਾਕੀ ਆਪਣੇ ਆਪਣੇ ਵਿਚਾਰ ਦੱਸਿਓ ਕਿ ਤੁਹਾਨੂੰ ਇਹ ਵੀਡੀਓਜ਼ ਕਿਹੋ ਜਿਹੀ ਲੱਗੀਆਂ ਅਤੇ ਤੁਹਾਡਾ ਕਿਸੇ ਵੀਡੀਓਜ਼ ਬਾਰੇ ਕੀ ਕਹਿਣਾ ਕੀ ਨਹੀਂ ਕਹਿਣਾ, ਉਹ ਵੀ ਕਮੈਂਟ ਸਾਂਝੇ ਜ਼ਰੂਰ ਕਰਿਓ, ਠੀਕ ਹੈ ਜੀ। ਅਤੇ ਆਪਾਂ ਮਿਲਦੇ ਹਾਂ ਛੇਤੀ ਹੀ ਨੈਕਸਟ ਵੀਡੀਓ ਵਿੱਚ। ਅਤੇ ਮੇਰੇ ਇੱਕ ਓਪੀਨੀਅਨ ਇਹ ਆ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਾਂ ਪੰਜਾਬ ਦੇ ਵਿੱਚੋਂ ਗੰਦ ਸਾਫ਼ ਕਰਨਾ, ਆਪਾਂ ਕੁੜੀਆਂ ਨੂੰ ਬਲੌਕ ਕਰ ਦਈਏ, ਰਿਪੋਰਟਾਂ ਮਾਰੀਏ, ਅਨਫੋਲੋ ਕਰੀਏ, ਅਤੇ ਜਿੱਥੇ ਤੱਕ ਮੇਰਾ ਸਵਾਲ ਆ, ਮੇਰਾ ਕਹਿਣਾ ਇਹ ਹੈ ਕਿ ਇੰਸਟਾਗ੍ਰਾਮ ਹੀ ਬੰਦ ਹੋ ਜਾਣਾ ਚਾਹੀਦਾ। ਜਦ ਇੰਸਟਾਗ੍ਰਾਮ ਬੰਦ ਹੀ ਹੋ ਜਾਊਗਾ ਤੇ ਜਿਹੜੇ ਇਹ ਆਲੇ ਦੁਆਲੇ ਜਿਹੜੇ ਬੈਠੇ ਨੇ, ਖੜ੍ਹੇ ਨੇ, ਜਿਹੜੇ ਵੀ ਆ ਮਾਰਨ ਧਾਰਨ ਦਾ, ਇਹ ਸਾਰਾ ਸਿਆਪਾ ਹੀ ਮੁੱਕੂਗਾ। ਨਾ ਇੰਸਟਾਗ੍ਰਾਮ ਹੋਊਗਾ, ਨਾ ਇਹ ਇਹ ਹੋਣਗੇ ਕਿ ਜਿਹੜੀ ਆ ਗੰਦ ਪਾਉਣਗੇ, ਚਾਹੇ ਮੁੰਡੇ ਆ ਚਾਹੇ ਕੁੜੀਆਂ। ਬਾਕੀ ਤੁਹਾਡੇ ਵਿਚਾਰ ਕੀ ਆ, ਉਹ ਕਮੈਂਟ ਕਰਕੇ ਦਿਓ ਤੇ ਮਿਲਦੇ ਆਪਾਂ ਛੇਤੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ।
Yeah.